ਮਹਾ ਬਿਕਟ, ਬਹੁਤ ਬਿਕਟਣਾ ਬੜਾ ਭੈੜਾ ਇਹ। ਮਹਾ ਬਿਕਟ ਅਸਾਧ ਰੋਗਣੇ। ਇਹਦਾ ਵੈਦ ਇੱਕ ਲਿਖਿਆ ਹੈ ਕਿ ਉਹ ਵੈਦ ਅਖੀਰਲਾ ਹੀ ਹੈ, ਫਿਰ ਹੋਰ ਤਾਂ ਥੱਲੇ ਵਾਲੇ ਵੈਦ ਤੋਂ ਨਹੀਂ ਛੂਤਰ ਆਉਣਾ। ਵੈਦ ਕੌਣ ਹੈ? ਵੈਦਿੰਗ ਪਾਰ ਬ੍ਰਹਮ ਪਰਮੇਸ਼ਰੇ। ਸਿਰਫ ਇੱਕ ਅਕਾਲ ਪੁਰਖ ਹੀ ਇਹਦਾ ਵੈਦ ਹੈ, ਜੇ ਦਵਾਈ ਲਾ ਦਵੇ ਤਾਂ। ਵੈਦਿੰਗ ਪਾਰ ਬ੍ਰਹਮ ਪਰਮੇਸ਼ਰੇ, ਅਰਾਧ ਨਾਨਕ ਹਰ ਹਰ ਹਰੇ। ਤੇ ਪਾਤਸ਼ਾਹ ਕਹਿੰਦੇ ਇਹਦੀ ਦਵਾਈ ਹੈ ਕਿ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਵੈਦ ਕੌਣ ਹੈ? ਪਰਮੇਸ਼ਰ ਹੈ। ਤੇ ਹੁਣ ਵੈਦ ਨੇ ਦਵਾਈ ਦੇਣੀ ਹੈ ਤੇ ਵੈਦ ਦੇ ਕੋਲੇ ਤੁਹਾਨੂੰ ਜਾਣਾ ਪੈਣਾ, ਉਹਦੇ ਕੋਲੇ ਬੈਠਣਾ ਪੈਣਾ, ਉਹਦੇ ਕੋਲੋਂ ਸਾਰਾ ਕੁਝ ਪੁੱਛਣਾ ਵੀ ਪੈਣਾ ਹੈ ਕਿ ਪਰਹੇਜ਼ ਕੀ ਕਰਨੇ ਤੇ ਇਹ ਦਵਾਈ ਖਾਣੀ ਕਿੱਦਾਂ ਹੈ ਤੇ ਕਿਹੜੇ ਕਿਹੜੇ ਟਾਈਮ ਖਾਣੀ ਹੈ। ਕੀ ਹੈ? ਜਿੱਦਾਂ ਅਸੀਂ ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ ਕਾਟੇ ਜਮ ਕੀ ਫੰਦਾ। ਗੁਰ ਪਰਮੇਸ਼ਰ ਏਕੋ ਜਾਨ, ਗੁਰੂ ਤੇ ਰੱਬ ਦੇ ਵਿੱਚ ਕੋਈ ਭਿੰਨ ਭੇਦ ਨਹੀਂ ਹੈ। ਨਿਰਗੁਣ ਆਪ ਸਰਗੁਣ ਵੀ ਉਹੀ ਕਲਾ ਧਾਰ ਜਨ ਸਗਲੀ ਮੋਹੀ, ਉਹੀ ਹੈ। ਤੋ ਪਾਤਸ਼ਾਹ ਇੱਥੇ ਸਾਨੂੰ ਸਮਝਾ ਰਹੇ ਨੇ ਕਿ ਵੈਦ ਹੈ, ਪਰ ਉਸ ਵੈਦ ਦੇ ਕੋਲੋਂ ਪੁੱਛੋ ਕਿ ਦਵਾਈ ਤੇ ਪਰਹੇਜ਼ ਕੀ ਨੇ। ਬੋਲੋ, ਪਰਹੇਜ਼ ਪੱਕਾ ਕਰਨਾ ਪੜੇਗਾ ਤੁਹਾਨੂੰ। ਜਿੱਥੋਂ ਜਿੱਥੋਂ ਮਾੜੀ ਕੁਸੰਗਤ ਤੋਂ ਪਾਤਸ਼ਾਹ ਛਡਾਉਂਦੇ ਨੇ, ਉੱਥੋਂ ਤੁਹਾਨੂੰ ਪਰਹੇਜ਼ ਕਰਨਾ ਪਊਗਾ। ਜਿਹੜੇ ਫਿੱਕੇ ਬੋਲ ਬੋਲਦੇ ਆ ਉਹ ਤੋਂ ਰੁਕਣਾ ਪਊਗਾ, ਹੰਕਾਰ ਦੇ ਬੋਲਾਂ ਤੋਂ ਰੁਕਣਾ ਪਊਗਾ। ਰਸਨਾ ਦੇ ਉੱਤੇ ਤੁਸੀਂ ਗੰਦੇ ਬੋਲ ਕੁਸੰਗਤ ਦੇ ਨਹੀਂ ਸਪਰਸ਼ ਕਰਨੇ ਤਾਂ ਰੁਕਣਾ ਪਏਗਾ, ਦਵਾਈ ਤਾਂ ਕੱਟ ਕਰੇਗੀ ਭਾਈ। ਤੇ ਦਵਾਈ ਕੀ ਹੈ? ਪਰਮੇਸ਼ਰ ਦਾ ਸਗਲ ਰੋਗ ਕੋ ਔਖਦ ਨਾਮ। ਸਾਰੇ ਦੁੱਖਾਂ ਦੀ ਦਾਰੀ ਪਰਮੇਸ਼ਰ ਦਾ ਕੀ ਹੈ? ਨਾਮ। ਇਸ ਕਰਕੇ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ। ਪਰ ਅਹੰਗ ਭਾਵ ਇਹ ਨਹੀਂ ਸੋਚਣਾ ਕਿ ਇੱਕ ਚੀਜ਼ 'ਚ ਹੈ, ਕਿੰਨੀਆਂ ਚੀਜ਼ਾਂ ਦਾ ਹੰਕਾਰ ਹੁੰਦਾ ਹੈ। ਤੁਸੀਂ 12ਵੀਂ ਅਸ਼ਟਪਦੀ ਪੜ੍ਹ ਲਵੋ। ਪਾਤਸ਼ਾਹ ਕੀ ਕਹਿੰਦੇ? ਜਿਸ ਕੇ ਅੰਤਰ ਰਾਜ ਅਭਿਮਾਨ, ਐਸਾ ਕੋਈ ਨਾ ਜਨਮਿਓ ਭਵ ਮਾਹੇ, ਮਾਨ ਪਾਏ ਨਰ ਗਰਬਤ ਨਾਹੇ। ਕਹਿੰਦੇ ਇਹੋ ਜਿਹਾ ਕੋਈ ਨਹੀਂ ਜੰਮਿਆ ਕਿ ਜਿਸ ਨੂੰ ਥੋੜਾ ਮਾਨ ਪ੍ਰਤਿਸ਼ਠਾ ਰਾਜ ਭਾਗ ਮਿਲ ਜਾਵੇ ਤੇ ਉਹਦਾ ਹੰਕਾਰ ਨਾ ਕਰੇ। ਬੋਲੋ, ਸਭ ਕਰਦੇ ਨੇ। ਉਹਦਾ ਕੋਈ ਹੋਊ ਰਾਜੇ ਜਨਕ ਵਰਗਾ ਜਿਹੜਾ ਬਚ ਜਾਊਗਾ, ਮਾਇਆ 'ਚ ਉਦਾਸ ਤੇ ਉਪਰਾਮ ਰਹੇਗਾ। ਠੀਕ ਹੈ ਨਾ? ਰਾਜੰਗ ਤਾਂ ਮਾਨੰਗ, ਅਭਿਮਾਨੰਗ ਤਾਂ ਹੀਨੰਗ। ਰਾਜ ਮਿਲੇਗਾ ਤਾਂ ਮਾਨ ਹੋਏਗਾ, ਮਾਨ ਹੋਏਗਾ ਤੇ ਹੰਕਾਰ ਆਏਗਾ, ਹੰਕਾਰ ਆਏਗਾ ਤਾਂ ਫਿਰ ਗਿਰਾਵਟ 84 ਦੀ ਪੱਕਾ ਹੋਏਗੀ।
ਪੱਕਾ ਹੋਏਗੀ। ਇਸ ਕਰਕੇ ਜਿਸ ਕੇ ਅੰਤਰ, ਇਹਦੇ ਫਲ ਦੇਖ ਲਿਓ, ਹੰਕਾਰ ਤੁਹਾਨੂੰ ਕਿੱਥੇ ਲੈ ਕੇ ਜਾਂਦਾ ਹੈ, ਛੱਡ ਦਿਓ ਇਸ ਨੂੰ। ਜਿਸ ਕੇ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ। ਪਾਤਸ਼ਾਹ ਕੀ ਕਹਿੰਦੇ ਨੇ? ਜਿਸ ਨੇ ਕਿਸੇ ਪ੍ਰਕਾਰ ਦੀ ਵੀ ਵਡਿਆਈ ਜਾਂ ਇਹ ਹੰਕਾਰ ਕਰਨਾ ਹੈ, ਤਾਂ ਗੁਰੂ ਪਾਤਸ਼ਾਹ ਕਹਿੰਦੇ ਉਹਨੂੰ ਨਰਕ ਤਾਂ ਭੋਗਣਾ ਹੀ ਪੈਣਾ ਹੈ, ਤੇ ਉਸ ਤੋਂ ਬਾਅਦ ਫਿਰ ਕੀ ਹੋਏਗਾ? ਕੂਕਰ ਦੀ ਜੂਨ ਹੈ। ਏਕ ਆਖਰ ਜੋ ਗੁਰਦਾਤਾ, ਜੋ ਗੁਰੂ ਨੇ, ਦਾਤੇ ਨੇ, ਪਰਮੇਸ਼ਰ ਨੇ ਇੱਕ ਅੱਖਰ ਵੀ ਤੈਨੂੰ ਬਖਸ਼ਿਸ਼ ਕੀਤਾ ਹੈ ਪਵਿੱਤਰ ਨਾਮ ਦਾ। ਕੀ ਹੈ? ਇੱਕ ਅੱਖਰ ਦਿੱਤਾ ਹੈ ਨਾ, ਅੱਖਰ ਜਿਹੜਾ ਕਦੇ ਨਹੀਂ ਖਰਦਾ ਨਹੀਂ ਹੈ, ਖਰ ਨਾਮ ਖਰ ਜਾਣਾ। ਮੈਂ ਇੱਕ ਅੱਖਰ ਦੀ ਗੱਲ ਕਰ ਰਿਹਾ। ਏਕ ਆਖਰ ਜੋ ਗੁਰਦਾਤਾ, ਗੁਰੂ ਨੇ, ਸਤਪੁਰਸ਼ ਨੇ ਬਖਸ਼ਿਸ਼ ਕੀਤੀ ਹੈ, ਜੋ ਸੇਵਤ ਨਾ ਤਾਸ਼, ਤੇ ਅਸੀਂ ਅਲਗਰਜੀ ਕਰ ਗਏ, ਚਲੋ ਕੋਈ ਨਹੀਂ, ਕਰ ਲਾਂਗੇ, ਨਾ ਕਰ ਲਾਂਗੇ। ਜਿਸ ਤਰ੍ਹਾਂ ਪਾਤਸ਼ਾਹ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ, ਪੰਜ ਬਾਣੀਆਂ ਸਵੇਰੇ ਦੋ ਸ਼ਾਮ ਨੂੰ ਦਿੱਤੀਆਂ ਨੇ, ਵਾਹਿਗੁਰੂ ਮੰਤਰ ਬਖਸ਼ਿਸ਼ ਕੀਤਾ, ਮੂਲ ਮੰਤਰ ਬਖਸ਼ਿਸ਼ ਕੀਤਾ। ਪਾਤਸ਼ਾਹ ਕਹਿੰਦੇ ਕਿ ਇਹ ਗੁਰੂ ਦੀ ਦਾਤ ਤੋਂ ਅਣਗਹਿਲੀ ਕਰ ਜਾਣੀ ਜਪਣ ਦੇ ਵਿੱਚ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇਹ ਸਾਡੀ ਆਦਤ ਹੈ। ਪਰ ਜਿਨ੍ਹਾਂ ਦੀ ਅਵਸਥਾ ਕੁਛ ਬਣਦੀ ਜਾਂਦੀ, ਉਹ ਇਹੋ ਜਿਹੇ ਕੰਮ ਕਦੀ ਨਹੀਂ ਕਰਦੇ ਹਨ। ਤੋ ਏਕ ਆਖਰ ਜੋ ਗੁਰਦਾਤਾ, ਜੋ ਸੇਵਤ ਨਾ ਤਾਸ, ਜਿਹੜਾ ਉਹਦਾ ਸਿਮਰਨ ਨਹੀਂ ਕਰਦਾ। ਮਹਾਰਾਜ ਕਹਿੰਦੇ ਪਾਏ ਜਨਮ 100 ਸੁਆਨ ਕਾ, ਬਾਕੀ ਜਨਮ ਤਾਂ ਫਿਰ ਭੋਗੇਗਾ, ਕਹਿੰਦੇ ਉਹਨੂੰ 100 ਦਫਾ ਤਾਂ ਕੁੱਤੇ ਦੀ ਦੇਹ ਮਿਲੇਗੀ। ਪਾਏ ਜਨਮ 100 ਸੁਆਨ ਕਾ, ਬਹੁਰ ਸਪਚ ਘਰ ਵਾਸ, ਫੇਰ ਕਿਤੇ ਭੌਂਕਦੇ ਨੂੰ ਤੇ ਕੂਕਾਂ ਮਾਰਦੇ ਨੂੰ ਜੇ ਮਿਲੇਗਾ ਜਨਮ ਅੱਗੇ, ਤਾਂ ਪਾਤਸ਼ਾਹ ਕਹਿੰਦੇ ਇਹਦਾ ਅਗਲਾ ਜਨਮ ਕਿਤੇ ਚੰਡਾਲਾਂ ਦੇ ਘਰ ਹੋਏਗਾ, ਜਿੱਥੇ ਪੈਸੇ ਪੈਸੇ ਨੂੰ ਵੀ ਤਰਸੇਗਾ। ਬਹੁਰ ਸਪਚ ਘਰ ਵਾਸ, ਸਪਚ ਚੰਡਾਲ ਨੂੰ ਕਹਿੰਦੇ ਨੇ। ਇਸ ਕਰਕੇ ਇਹ ਤੋਂ ਬਚੋ ਕਿ ਜਿਸ ਕੇ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ। ਜੋ ਜਾਣੇ ਮੈਂ ਜੋਬਨ ਬੰਤ, ਦੂਸਰਾ ਕਾਹਦਾ ਹੈ? ਜਵਾਨੀ ਵੀ ਇੱਕ ਹੰਕਾਰ ਹੈ ਤੇ ਟਹਿਕਦੀ ਫਿਰਦੀ ਹੈ। ਬੋਲੋ, ਜੋ ਜਾਣੇ ਮੈਂ ਜੋਬਨ ਬੰਤ, ਉਹ ਕੌਣ ਹੈ? ਸੋ ਹੋਵਤ ਬਿਸ਼ਟਾ ਕਾ ਜੰਤ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਇਹ ਜਵਾਨ ਨਹੀਂ ਹੈ, ਇਹ ਬਿਸ਼ਟਾ ਦਾ ਕੀੜਾ ਹੈ। ਕਿਉਂਕਿ ਜਵਾਨੀ ਦਾ ਹੰਕਾਰ ਇਹਨੇ ਕੀਤਾ ਹੈ ਤੇ ਰੱਬ ਦੇ ਨਾਮ ਨਾਲੋਂ ਟੁੱਟ ਗਿਆ ਹੈ, ਤੇ ਤਾਂ ਕਰਕੇ ਇਹ ਜੂਨ ਇਹਨੂੰ ਮਿਲੀ ਹੈ। ਇਹ ਚੀਜ਼ਾਂ ਹੰਕਾਰ ਪੈਦਾ ਕਰਦੀਆਂ ਨੇ। ਟੇਢੀ ਪਗੜੀ ਟੇਢੇ ਚਾਲੇ, ਲਾਗੇ ਬੀਰੇ ਖਾਨ। ਟੇਢੀ ਜਿਹੀ ਪੱਗ ਤੇ ਐ ਫਿਰ ਬੰਨ੍ਹ ਕੇ ਤੇ ਐਂ ਲੱਗਦੇ ਨੇ ਵੀ ਪਤਾ ਨਹੀਂ ਇਹ ਕੀ ਬਣ ਗਏ ਨੇ। ਠੀਕ ਹੈ ਨਾ ਜੀ? ਇਸ ਕਰਕੇ ਰਾਜੇ ਇਹਨਾਂ ਤੋਂ ਬਚਣਾ ਆਪਾਂ ਸਾਰੀਆਂ ਚੀਜ਼ਾਂ ਤੋਂ।
ਜੋ ਜਾਣੇ ਮੈਂ ਜੋਬਨ ਬੰਤ, ਸੋ ਹੋਵਤ ਬਿਸ਼ਟਾ ਕਾ ਜੰਤ। ਆਪਸ ਕੋ ਕਰਮ ਬੰਤ ਕਹਾਵੇ ਤੇ ਦੂਜਿਆਂ ਨੂੰ ਧਕੇਲੀ ਜਾਣਾ ਤੇ ਕਹਿਣਾ ਮੈਂ ਇੰਨਾ ਕਰਮ ਕਰਦਾ, ਮੈਂ ਇੰਨੇ ਵਜੇ ਉੱਠਦਾ, ਇਹ ਚੱਕਰਾਂ 'ਚ ਨਾ ਪਵੋ। ਠੀਕ ਹੈ ਨਾ ਜੀ? ਅਗਰ ਨਚ ਬਲੰਬ ਧਰਮੰਗ ਬਲੰਬ ਪਾਪੰਗ ਦ੍ਰਿੜੰਤ ਨਾਮੰ ਤਜੰਤ ਲੋਭੰਗ। ਇਹਨੂੰ ਕਰਨ ਤੋਂ ਬਾਅਦ ਦੇ ਵਿੱਚ ਕੀ ਕਰੀਦਾ ਹੈ? ਮਹਾਰਾਜ ਜੋ ਸਾਨੇ ਸ਼ੀਤਲ ਸੁਗੰਧ ਭੂਖਣ ਪ੍ਰਭੰਜਨ ਕੋ ਧਰਮ ਸੋ ਜਸ ਬਾਣੀ ਮੋਨ ਕੇ ਵਿਚਾਰੀ ਹੈ। ਪਾਤਸ਼ਾਹ ਸਮਝਾਉਂਦੇ ਨੇ, ਇਹਦੀ ਮਹਿਕ ਲੈਣੀ, ਇਹਦੀ ਸੁਗੰਧ ਲੈਣੀ ਹੈ, ਜਿਤਨਾ ਜਪ ਤਪ ਕਰਨਾ ਹੈ ਤੇ ਉਸ ਤੋਂ ਬਾਅਦ ਬਿਲਕੁਲ ਇਹਨੂੰ ਮੌਨ ਦੇ ਵਿੱਚ ਰੱਖਣਾ ਹੈ। ਕਿਸੇ ਨੂੰ ਇਹਦੀ ਮਾੜੀ ਜਿਹੀ ਆਵਾਜ਼ ਵੀ ਨਹੀਂ ਦੇਣੀ ਕਿ ਮੈਂ ਇਤਨਾ ਕਰਦਾ ਹਾਂ। ਧਰਮ ਸੋ ਜਸ ਬਾਣੀ ਮੋਨ ਕੇ ਵਿਚਾਰੀ ਹੈ। ਖਿਮਾ ਤਪ ਹਾਰੀ ਵਿਦਿਆ ਵਿਪਰ ਕੋ ਵਿਚਾਰੀ, ਨਿਜ ਪਤ ਵਰਤ ਨਾਰੀ ਧਨ ਦਾਨ ਪਾਤਰ ਭਾਰੀ ਹੈ। ਠੀਕ ਹੈ, ਤਪ ਕਰਦੇ ਹੋ, ਕਿਸੇ ਵਿੱਚ ਕੋਈ ਮਾੜੀ ਮੋਟੀ ਤਾਕਤ ਵੀ ਆ ਜੇ, ਹੈ ਨਾ ਜੀ, ਤੇ ਤਪਸਵੀ ਉਹੀ ਹੁੰਦਾ ਹੈ ਕਿ ਜਿਹੜਾ ਗਾਲ ਕੱਢਣ ਵਾਲੇ ਨੂੰ ਵੀ ਬਿਨਾਂ ਹੀ ਸ਼ਰਤ ਤੋਂ ਮਾਫ ਕਰ ਜਾਵੇ। ਖਿਮਾ ਤਪ ਹਾਰੀ ਵਿਦਿਆ ਵਿਪਰ ਕੋ ਉਚਾਰੀ। ਵਿੱਦਿਆ ਉਹ ਹੈ ਵਧੀਆ ਦੇਣੀ ਜਿਹਦੇ ਬਦਲੇ ਦੇ ਵਿੱਚ ਕਿਸੇ ਤੋਂ ਇੱਕ 5 ਪੈਸੇ ਜਾਂ ਕਿਸੇ ਵੀ ਵਡਿਆਈ ਦੀ ਭੁੱਖ ਨਹੀਂ ਰੱਖਣੀ ਕਿ ਮੈਨੂੰ ਕਹਿਣ ਕਿ ਇਹ ਮੇਰਾ ਉਸਤਾਦ ਹੈ ਤੇ ਇਹਨੇ ਮੈਨੂੰ ਵਿੱਦਿਆ ਦਿੱਤੀ ਹੈ। ਉਸਤਾਦ ਗੁਰੂ ਨਾਨਕ ਹੀ ਹੈ, ਉਹਦੀ ਵਿੱਦਿਆ ਹੈ, ਅਸੀਂ ਮਾਈਕ ਹੈ ਸਾਰੇ ਉਹਦੇ, ਸਾਡੇ ਰਾਹੀਂ ਬੋਲ ਰਿਹਾ ਉਹ ਬਸ। ਸਭ ਕੁਛ ਕੀ ਹੈ? ਉਸ ਦਾ ਹੈ, ਵਾਹਿਗੁਰੂ ਦਾ ਹੈ। ਠੀਕ ਹੈ ਨਾ ਜੀ? ਤੋ ਇਸ ਕਰਕੇ ਰਾਜੇ ਕਿਸੇ ਚੀਜ਼ ਦਾ ਹੰਕਾਰ ਨਹੀਂ ਕਰਨਾ ਹੈ ਭਈ।